ਹੈ ਕਿ ਜਿਸ ਦਿਨ ਅਕਾਲੀ ਦਲ 'ਚ ਬਾਗੀ ਸੁਰਾਂ ਉੱਠੀਆਂ ਸੀਗੀਆਂ, ਉਸ ਦਿਨ ਤੋਂ ਅਕਾਲੀ ਦਲ ਨੇ ਇਸ ਗੱਲ ਦਾ ਕਲੀਅਰ ਕਿਹਾ ਸੀਗਾ ਕਿ ਆਰਐਸਐਸ ਤੇ ਬੀਜੇਪੀ ਆਪਣੀ ਜਿਹੜੀ ਗੇਮ ਮਹਾਰਾਸ਼ਟਰ 'ਚ ਖੇਡੀ, ਜਿਹੜੀ ਗੇਮ ਉਹਨਾਂ ਨੇ ਹਰਿਆਣੇ 'ਚ ਖੇਡੀ, ਉਹੀ ਉਹ ਪੰਜਾਬ 'ਚ ਖੇਡ ਰਹੇ ਨੇ। ਸ਼ਿਵ ਸੈਨਾ ਨੂੰ ਭੰਨਿਆ, ਦੁਸ਼ਯੰਤ ਨੂੰ ਪੰਜ ਸਾਲ ਵਰਤਿਆ, ਛੱਡਿਆ, ਤੇ ਸਾਡੇ ਜਿਹੜੇ ਸਾਥੀ ਲਹਿਦਾ ਹੋਏ ਆ, ਉਹ ਕਹਿੰਦੇ ਸੀ ਨਹੀਂ, ਅਸੀਂ ਤਾਂ ਪੰਥ ਦੀ ਆਵਾਜ਼ ਆ, ਅਸੀਂ ਪੰਜਾਬ ਦੀ ਆਵਾਜ਼ ਆ, ਅਕਾਲੀ ਦਲ ਆਪਣੇ ਸਿਧਾਂਤਾਂ ਤੋਂ ਹਿੱਲ ਗਿਆ ਸੀ, ਇਸ ਕਰਕੇ ਅਸੀਂ ਹੁਣ ਪੰਥਕ ਏਜੰਡਾ ਲੈ ਕੇ ਚੱਲਾਂਗੇ। ਪੰਥਕ ਏਜੰਡਾ ਉਹਨਾਂ ਦਾ ਬੜਾ ਕਲੀਅਰ ਹੋ ਗਿਆ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਜਨਮ ਦਿਨ ਦੇ ਸਮਾਗਮ ਵਿੱਚ ਦਿੱਲੀ ਕਮੇਟੀ ਵੀ ਆਈ, ਹਰਿਆਣਾ ਕਮੇਟੀ ਵੀ ਆਈ, ਬੀਜੇਪੀ ਦੇ ਮੈਂਬਰ ਪਾਰਲੀਮੈਂਟ ਵੀ ਆਏ, ਬੀਜੇਪੀ ਦੇ ਸੀਨੀਅਰ ਲੀਡਰ ਵੀ ਆਏ, ਤੇ ਉਹਨਾਂ ਸਾਰਿਆਂ ਦੀ ਸ਼ਮੂਲੀਅਤ ਇਹ ਦੱਸ ਰਹੀ ਸੀ ਕਿ ਉਹ ਜੁਆਇੰਟ ਸ਼ੋਅ ਸੀ ਆਰਐਸਐਸ, ਬੀਜੇਪੀ ਤੇ ਸੁਧਾਰੀਆਂ ਦਾ। ਜਿਹੜੀ ਗੱਲ ਹੁਣ ਤੁਹਾਡੇ ਨਾਲ ਧਿਆਨ 'ਚ ਕਰਨੀ ਹੈ, ਉਹ ਇਹ ਹੈ ਕਿ ਪ੍ਰੋਫੈਸਰ ਚੰਦੂਮਾਜਰਾ ਜੀ, ਜਿਹੜੇ ਪੰਥ ਦੇ ਲੰਬਰਦਾਰ ਤੇ ਠੇਕੇਦਾਰ ਬਣਦੇ ਨੇ, ਉਹਨਾਂ ਨੇ ਕੱਲ ਜੰਮੂ ਵਿੱਚ ਬੀਜੇਪੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ। ਤੁਹਾਨੂੰ ਉਹ ਫੋਟੋ ਵੀ ਦਿਖਾ ਦਿੰਨੇ ਆ ਕਿ ਚੰਦੂਮਾਜਰਾ ਸਾਹਿਬ, ਗਗਨਜੀਤ ਬਰਨਾਲਾ, ਮਗਰ ਬੀਜੇਪੀ ਦੇ ਪੋਸਟਰ, ਤੇ ਇਹ ਬੈਠੇ ਨੇ ਉੱਥੇ ਜੰਮੂ 'ਚ, ਵੋਟ ਮੰਗ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਲਈ। ਇਹੀ ਨਹੀਂ, ਇਸ ਤੋਂ ਬਾਅਦ ਚੰਦੂਮਾਜਰਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਮੈਂ ਆਪਣੇ ਅਸਰ ਰਸੂਖ ਨਾਲ, ਤੁਸੀਂ ਇਹਨੂੰ ਜਿਤਾਓ, ਮੈਂ ਦਿੱਲੀਓਂ ਇਹਨੂੰ ਜਿਹਦੇ ਸਪੋਰਟ 'ਚ ਆਇਆ, ਮੈਂ ਵਜ਼ੀਰ ਵੀ ਬਣਵਾਉਂਗਾ। ਹੁਣ ਰੱਖੜਾ ਪਰਿਵਾਰ ਦਾ ਮੋਦੀ ਨਾਲ ਸਿੱਧੀ ਯਾਰੀ, ਬੀਬੀ ਜੀ ਦਾ ਇਕਬਾਲ ਸਿੰਘ ਲਾਲਪੁਰੇ ਦੇ ਕਹਿਣ ਤੇ ਸ਼੍ਰੋਮਣੀ ਕਮੇਟੀ ਦੀ ਚੋਣ ਲੜਨਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਗਗਨਜੀਤ ਸਿੰਘ ਬਰਨਾਲਾ ਦਾ ਸਪੋਰਟ ਕਰਨਾ, ਇਹ ਇੱਕ ਗੱਲ ਸਾਫ਼ ਜ਼ਾਹਰ ਕਰ ਦਿੰਦੀ ਹੈ ਕਿ ਇਹ ਜਿਹੜੀ ਸਭ ਕੁਝ ਪੰਜਾਬ ਵਿੱਚ ਅਕਾਲੀ ਦਲ ਨੂੰ ਨੀਵਾਂ ਦਿਖਾਉਣ ਲਈ ਜਾਂ ਢਾਹ ਲਾਉਣ ਲਈ ਹੈ, ਇਹ ਕਿਹਦੇ ਆਖੇ ਹੋ ਰਿਹਾ। ਆ ਤੁਹਾਨੂੰ ਅਸੀਂ ਫੋਟੋ ਦਿਖਾਉਂਦੇ ਆ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੀ। ਦੇਖੋ, ਹੁਣ ਗੱਲ ਆ ਗਈ ਇਹ ਤੋਂ ਬਾਅਦ ਸਪਸ਼ਟ, ਜੋ ਅਸੀਂ ਕਹਿ ਰਹੇ ਸੀ ਪਹਿਲੇ ਦਿਨ ਤੋਂ ਕਿ ਆਰਐਸਐਸ ਸਿੱਖ ਇੰਸਟੀਟਿਊਸ਼ਨਸ ਨੂੰ, ਰੀਜਨਲ ਪਾਰਟੀਆਂ ਨੂੰ, ਮਿਨੋਰਟੀਜ਼ ਦੇ ਧਰਮ ਸਥਾਨਾਂ ਵਿੱਚ ਸਿੱਧਾ ਦਖਲ ਦੇਣ ਦੇ ਰਾਹ ਤੇ ਤੁਰੀ ਹੋਈ ਹੈ। ਆਹ ਕੱਲ ਦੀ ਜਿਹੜੀ ਜੰਮੂ ਦੀ ਘਟਨਾ ਹੈਗੀ ਹੈ, ਉਹਨੇ ਇਹ ਸਪਸ਼ਟ ਕਰਤਾ। ਦੇਖੋ, ਕਿਸੇ ਤਰ੍ਹਾਂ ਦੀ ਦੁਬਿਧਾ ਨਹੀਂ ਗੀ, ਕਮਲ ਦੇ ਫੁੱਲ ਦਾ ਪ੍ਰਚਾਰ ਹੈ। ਜੇ ਉਹ ਕਿਸੇ ਵਿਅਕਤੀ ਵਿਸ਼ੇਸ਼ ਲਈ ਪ੍ਰਚਾਰ ਕਰਨ ਜਾਂਦੇ ਤਾਂ ਕੋਈ ਵਜ੍ਹਾ ਨਹੀਂ ਸੀ ਮਗਰ ਕਿਸੇ ਪਾਰਟੀ ਦਾ ਸਿੰਬਲ ਲੱਗਿਆ ਹੁੰਦਾ ਚੋਣ ਲਈ। ਜੇ ਉਹ ਕਹਿਣ ਕਿ ਜੀ ਅਸੀਂ ਤਾਂ ਸਿਰਫ ਸਿੱਖ ਕੈਂਡੀਡੇਟ ਕਰਕੇ ਗਏ ਸੀ, ਤੇ ਫਿਰ ਉਹਨਾਂ ਨੂੰ ਕਮਲ ਦਾ ਫੁੱਲ ਮਗਰ ਲਾਉਣ ਦੀ ਕੀ ਲੋੜ ਸੀ? ਫਿਰ ਇੱਥੇ ਹੀ ਨਹੀਂ, ਫਿਰ ਉਹਨਾਂ ਨੇ ਇੱਥੇ ਤੱਕ ਗੱਲ ਕਹੀ ਕਿ ਤੁਸੀਂ ਇਹਨੂੰ ਜਿਤਾਓ ਤੇ ਮੈਂ ਇਹਨੂੰ ਵਜ਼ੀਰ ਬਣਵਾਉਂਗਾ। ਹੁਣ ਸਾਡਾ ਇੱਕ ਸਵਾਲ ਹੈ ਸਿੱਧਾ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਕਿ ਵਡਾਲਾ ਸਾਹਿਬ, ਕਿਉਂ ਨਹੀਂ ਸਿੱਧੇ ਬੀਜੇਪੀ ਸਾਰਾ ਆਪਣਾ ਸੁਧਾਰੀਆ ਅਕਾਲੀ ਦਲ ਲੈ ਕੇ ਸ਼ਾਮਲ ਹੋ ਜਾਂਦੇ? ਕਿਉਂ ਟੇਢੇ ਢੰਗ ਨਾਲ ਪੰਥਕ ਜਮਾਤ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਨਫਿਲਟ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਇਹਨਾਂ ਦੇ ਰਾਹੀਂ? ਕਿਉਂ ਨਹੀਂ ਤੁਸੀਂ ਉਹਨਾਂ ਸਿੱਧੇ ਸ਼ਾਮਲ ਹੋ ਕੇ ਉਹਨਾਂ ਦੀ ਟਿਕਟਾਂ ਤੇ ਲੜ ਲੈਂਦੇ? ਇਹਦਾ ਜਵਾਬ ਇਹਨਾਂ ਨੂੰ ਹੁਣ ਸੁਧਾਰੀਆਂ ਨੂੰ ਦੇਣਾ ਪਊਗਾ ਪੰਜਾਬ ਨੂੰ, ਕਿਉਂਕਿ ਸਾਡਾ ਇਹ ਵਿਸ਼ਵਾਸ ਹੈ ਕਿ ਆਰਐਸਐਸ ਇੰਨੀ ਕੁਝ ਸਿੱਖ ਲੀਡਰਾਂ ਦੇ ਵਿੱਚ ਇਨਫਿਲਟ੍ਰੇਟਰ ਹੋ ਹੋ ਕਰ ਚੁੱਕੀ ਹੈ, ਜਿਹੜੀਆਂ ਧਾਰਮਿਕ ਸ਼ਖਸੀਅਤਾਂ ਵੀ ਆਪਣੇ ਆਪ ਨੂੰ ਕਹਾਉਂਦੀਆਂ ਨੇ। ਇਹ ਪੰਜਾਬ ਲਈ ਤੇ ਪੰਥ ਲਈ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਸਾਬਤ ਹੋ ਸਕਦੀ ਹੈ। ਕਿਉਂ? ਕਿਉਂਕਿ ਨਾ ਤਾਂ ਰੀਜਨਲ ਪਾਰਟੀ ਨੂੰ ਬੀਜੇਪੀ ਟੋਲਰੇਟ ਕਰਦੀ ਹੈ, ਨਾ ਮਿਨੋਰਟੀਜ਼ ਨੂੰ ਟੋਲਰੇਟ ਕਰਦੀ ਹੈ। ਇਹ ਅੱਜ ਦੀ ਗੱਲ ਨਹੀਂ। ਜਦ ਸ਼੍ਰੀ ਐਲ ਕੇ ਅਡਵਾਨੀ ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਸੀ, ਅਕਾਲੀ ਉਦੋਂ ਅਕਾਲੀ ਦਲ ਨੇ ਵੀ ਪ੍ਰੋਟੈਸਟ ਕੀਤਾ, ਬਾਦਲ ਸਾਹਿਬ ਨੇ ਪ੍ਰੋਟੈਸਟ ਵੀ ਕੀਤਾ। ਉਹ ਕਰਨਾਲ ਇੱਕ ਰੈਲੀ 'ਚ ਆਏ, ਉਹਨਾਂ ਨੇ ਉੱਥੇ ਸਪਸ਼ਟ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਦੇਸ਼ ਵਿੱਚ ਸਿਰਫ ਦੋ ਰਾਜਸੀ ਪਾਰਟੀਆਂ ਹੋਣ ਬਾਹਰਲੇ ਮੁਲਕਾਂ ਤੋਂ, ਦੂਸਰੀਆਂ ਜਿਹੜੀਆਂ ਛੋਟੀਆਂ ਧਿਰਾਂ ਨੇ ਰੀਜਨਲ ਪਾਰਟੀਆਂ ਨੇ ਜਿਨ੍ਹਾਂ ਨੂੰ ਕਿਹਾ ਛੋਟੀਆਂ ਧਿਰਾਂ, ਉਹ ਜਿਹੜੀ ਜਿਹੜੀ ਨੈਸ਼ਨਲ ਪਾਰਟੀ ਨੂੰ ਚਾਹੁੰਦੀਆਂ ਨੇ ਉਹਦੇ ਨਾਲ ਆਪਣੇ ਰਲੇਵਾਂ ਕਰ ਲੈਣ, ਪਰ ਦੇਸ਼ ਵਿੱਚ ਦੋ ਪਾਰਟੀਆਂ ਚਾਹੀਦੀਆਂ ਨੇ। ਇਹ ਕਦੋਂ ਦੀ ਢਹੀ ਰਿੱਝਦੀ ਸੀ, ਜਿਹੜੀ ਆ ਪਿਛਲੇ ਦੋ ਤਿੰਨ ਸਾਲ 'ਚ ਹੋ ਗਈ। ਸੋ ਮੇਰਾ ਅੱਜ ਦਾ ਪਹਿਲਾ ਸਵਾਲ ਸੁਧਾਰੀਆ ਅਕਾਲੀ ਦਲ ਨੂੰ, ਬੜਾ ਹਾਸਾ ਲੱਗਿਆ ਜਦ ਪ੍ਰੈਸ ਕਾਨਫਰੰਸ 'ਚ ਬਰਨਾਲਾ ਸਾਹਿਬ ਕਹਿੰਦੇ ਐ, ਚਲੋ ਮੇਰਾ ਤਾਂ ਬਹੁਤ ਅਜ਼ੀਜ਼ ਆ, ਮਿੱਤਰ ਵੀ ਨੇ, ਕਿ ਕਾਂਗਰਸ ਬੜੀ ਮਾੜੀ ਹੈ। ਬਰਨਾਲਾ ਸਾਹਿਬ, ਤੁਸੀਂ ਤਾਂ ਸੋਨੀਆ ਗਾਂਧੀ ਤੋਂ ਜਾ ਕੇ, ਤੁਸੀਂ ਤੇ ਆਪਣੇ ਸਤਿਕਾਰਯੋਗ ਮਾਤਾ ਜੀ ਨੂੰ ਲਿਆ ਕੇ ਸਰੋਪਾ ਪਾ ਕੇ ਕਾਂਗਰਸ ਵੀ ਜਾ ਆਏ ਹੋ। ਤੁਹਾਨੂੰ ਕਦੋਂ ਪਤਾ ਲੱਗਿਆ ਕਿ ਕਾਂਗਰਸ ਮਾੜੀ ਹੈ? ਜੇ ਮਾੜੀ ਸੀ ਤਾਂ ਆਪਾਂ ਸਰੋਪਾ ਕਿਉਂ ਪਵਾਇਆ? ਤੇ ਅੱਜ ਤੁਸੀਂ ਮੋਦੀ ਸਾਹਿਬ ਦੀ ਸਿਫਤ ਕਰਦੇ ਹੋ, ਤੇ ਮੈਂ ਪੁੱਛਦਾ ਕਿ ਕਿਸਾਨਾਂ ਦੇ ਮੁੱਦੇ ਤੇ ਦੱਸੋ ਕਿ ਜਦ ਅਕਾਲੀ ਦਲ ਦਾ ਵਖਰੇਵਾਂ ਹੋਇਆ, ਉਦੋਂ ਬਾਅਦ ਕਿਸਾਨੀ ਦੀ ਕਿਹੜੀ ਗੱਲ ਮੰਨੀ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੀ ਸੋਚ 'ਚ ਫਰਕ ਹੋਇਆ? ਦੋ ਹਜ਼ਾਰ ਉੱਨੀ ਵਿੱਚ ਬੰਦੀ ਸਿੱਖਾਂ ਦੀ ਰਿਹਾਈ ਦਾ ਐਲਾਨ ਜੋ ਕੀਤਾ, ਉਹਦੇ 'ਚ ਕੋਈ ਚੇਂਜ ਨਹੀਂ ਹੋਈ। ਪੰਜਾਬੀ ਬੋਲਦੇ ਜਿਹੜਾ ਗੁਰਦੁਆਰਿਆਂ 'ਚ ਸਿੱਧਾ ਦਖਲ ਆ, ਉਹ ਨਹੀਂ ਬੰਦ ਹੋਇਆ। ਆਪਾਂ ਨੂੰ ਹੁਣ ਕੀ ਮੋਹ ਮਾਰ ਗਿਆ ਭਾਰਤੀ ਜਨਤਾ ਪਾਰਟੀ ਦਾ ਕਿ ਆਪਾਂ ਨੰਗੇ ਚਿੱਟੇ ਹੋ ਕੇ ਉਹਨਾਂ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਨ ਚਲੇ ਗਏ? ਸੋ ਮੈਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਤੇ ਪੰਥਕ ਲੋਕਾਂ ਨੂੰ ਕਹਾਉਣ ਵਾਲਿਆਂ ਨੂੰ ਕਿ ਸਾਵਧਾਨ ਰਹੋ। ਜਿਹੜੇ ਵੀ ਦੁਸ਼ਮਣਾਂ ਦੀ ਚਾਲ 'ਚ ਖੇਡੋਗੇ, ਤੁਸੀਂ ਪੰਜਾਬ ਦਾ ਤਾਂ ਨੁਕਸਾਨ ਕਰੋ ਕਰੋਗੇ ਵੀ, ਪੰਥ ਦਾ ਵੀ ਨੁਕਸਾਨ ਕਰੋਗੇ, ਸਿੱਖੀ ਸੋਚ ਦਾ ਵੀ ਨੁਕਸਾਨ ਕਰੋਗੇ ਤੇ ਸਿੱਖਾਂ ਦਾ ਵੀ ਨੁਕਸਾਨ ਕਰੋਗੇ ਤੇ ਚੱਲ ਰਹੇ ਵੱਡੇ ਕਿਸਾਨੀ ਸੰਘਰਸ਼ ਦੀ ਵੀ ਪਿੱਠ ਵਿੱਚ ਛੁਰਾ ਮਾਰੋਗੇ। ਦੂਸਰੀ ਗੱਲ ਮੈਂ ਇਹ ਕਹਿਣੀ ਚਾਹੁੰਦਾ, ਸੈਂਟਰ ਨੇ ਇੱਕ ਐਲਾਨ ਕੀਤਾ ਕਿ ਅਸੀਂ ਆਪਣਾ ਇਲੈਕਸ਼ਨ ਮੈਨੀਫੈਸਟੋ 'ਚ ਕਿਹਾ ਸੀਗਾ ਕਿ ਸੱਤਰ ਸਾਲ ਤੋਂ ਹਰ ਉੱਪਰ ਵਾਲੇ ਨੂੰ ਆਯੁਸ਼ਮਾਨ ਸਕੀਮ ਵਿੱਚ ਕਵਰ ਕਰਾਂਗੇ, ਪਰ ਬਦਕਿਸਮਤੀ ਨੂੰ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਲੋਕ ਨਹੀਂ ਉਠਾ ਸਕਣਗੇ। ਉਹਦੀ ਵਜ੍ਹਾ ਬੜੀ ਕਲੀਅਰ ਹੈ ਕਿ ਇਹ ਸਕੀਮ ਵਿੱਚ ਸੱਠ ਪੈਸੇ ਸੈਂਟਰ ਦੇ ਆਉਂਦੇ ਨੇ ਤੇ ਚਾਲੀ ਪੈਸੇ ਸੂਬੇ ਦੀ ਸਰਕਾਰ ਪਾਉਂਦੀ ਹੈ। ਤਿੰਨ ਸੌ ਪਚਵੰਜਾ ਕਰੋੜ ਰੁਪਇਆ ਸੈਂਟਰ ਤੋਂ ਆਇਆ, ਇੱਕ ਸੌ ਪੰਤਾਲੀ ਕਰੋੜ ਰੁਪਇਆ ਪੰਜਾਬ ਦੀ ਸਰਕਾਰ ਨੇ ਪਾਉਣਾ ਸੀ ਤੇ ਪੰਜ ਸੌ ਕਰੋੜ ਰੁਪਇਆ ਆਯੁਸ਼ਮਾਨ ਵਿੱਚ ਇਹਨਾਂ ਨੇ ਜਿਹੜੇ ਨਾਅਰੇ ਨੂੰ ਦੇ ਕੇ ਇਹ ਸਰਕਾਰ ਸੱਤਾ 'ਚ ਆਈ ਸੀ ਕਿ ਸਿਹਤ, ਵਿੱਦਿਆ ਤੇ ਭ੍ਰਿਸ਼ਟਾਚਾਰ, ਤਿੰਨਾਂ 'ਚ ਹੀ ਲੱਥ-ਪੱਥ ਹੋਈ ਪਈ ਹੈ, ਤਿੰਨਾਂ 'ਚ ਹੀ ਲੱਥ-ਪੱਥ ਹੋਈ ਪਈ ਹੈ, ਤਿੰਨਾਂ 'ਚ ਹੀ ਲੱਥ-ਪੱਥ ਹੋਈ ਪਈ ਹੈ।
ਪ੍ਰਾਈਵੇਟ ਹਸਪੀਟਲਸ ਨੇ, ਪ੍ਰਾਈਵੇਟ ਨਰਸਿੰਗ ਹੋਮ ਨੇ, ਜਿਹੜੇ ਆਯੂਸ਼ਮਾਨ ਨੂੰ ਕਵਰ ਕਰਦੇ ਸੀ, ਸਭ ਨੇ ਜਵਾਬ ਦੇ ਦਿੱਤਾ। ਸੋ ਹੁਣ ਪਿਛਲੀ ਗੱਲ ਤਾਂ ਪੈਸੇ ਨਹੀਂ ਮਿਲਣੇ, ਉਹ ਤਾਂ ਚਲੋ ਚੀਕ ਚਿਹਾੜਾ ਰਹੂਗਾ, ਪਰ ਅੱਗੇ ਲਈ ਰਾਹ ਬੰਦ ਕਰਤਾ। ਜਿਹੜਾ ਨਵਾਂ ਬੈਨੀਫਿਟ ਸੱਤਰ ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲਣਾ ਸੀਗਾ, ਨਾ ਤਾਂ ਉਹਨਾਂ ਦੇ ਕਾਰਡ ਬਣਨਗੇ, ਨਾ ਉਹਨਾਂ ਨੂੰ ਬੈਨੀਫਿਟ ਮਿਲੂਗਾ। ਮੇਰਾ ਪੰਜਾਬ ਦੀ ਸਰਕਾਰ ਨੂੰ ਇੱਕ ਸਵਾਲ ਹੈ ਕਿ ਬੜਾ ਰੌਲਾ ਪਾਉਂਦੇ ਹੋ ਤੁਸੀਂ, ਅਸੀਂ ਵੀ ਇਸ ਗੱਲ ਦੇ ਹੱਕ 'ਚ ਹੈ ਕਿ ਸੈਂਟਰ ਨੂੰ ਸੂਬਿਆਂ ਦੇ ਪੈਸੇ ਨਹੀਂ ਰੋਕਣੇ ਚਾਹੀਦੇ, ਪਰ ਸੈਂਟਰ ਵੱਲੋਂ ਆਏ ਪੈਸਿਆਂ ਦਾ ਪਾਈ ਪਾਈ ਦਾ ਹਿਸਾਬ ਤਾਂ ਦੇਣਾ ਪਊਗਾ ਨਾ ਜੀ। ਉਹ ਹਿਸਾਬ ਤਾਂ ਤੁਸੀਂ ਕੋਈ ਉੱਪਰ ਥੱਲਾ ਨਹੀਂ ਕਰ ਸਕਦੇ। ਕਿਉਂ ਨਹੀਂ ਤਿੰਨ ਸੌ ਪਚਵੰਜਾ ਕਰੋੜ ਜਿਹੜਾ ਆਇਆ, ਉਹਦੇ ਚ ਇੱਕ ਸੌ ਪੰਤਾਲੀ ਕਰੋੜ ਕਰਾ ਲਾ ਕੇ ਹੁਣ ਤੱਕ ਵਰਤਿਆ ਗਿਆ? ਪਰ ਮੈਂ ਸਮਝਦਾ ਕਿ ਮਾਨਯੋਗ ਹਾਈ ਕੋਰਟ ਨੇ ਜਿਹੜਾ ਇੰਟਰਮ ਆਰਡਰ ਕੀਤਾ, ਉਹ ਕਾਫੀ ਹੱਦ ਤੱਕ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੂ। ਉਹਨਾਂ ਨੇ ਪੁੱਛਿਆ ਕਿ ਇਹ ਤਿੰਨ ਸੌ ਪਚਵੰਜਾ ਕਰੋੜ ਜਿਹੜਾ ਵਰਤਿਆ, ਇਹਦੇ ਚੋਂ ਤਨਖਾਹਾਂ ਲਈ ਕਿੰਨਾ, ਇਸ਼ਤਿਹਾਰਾਂ ਲਈ ਕਿੰਨਾ, ਵਜ਼ੀਰਾਂ ਤੇ ਐਮਐਲਏਆਂ ਦੀਆਂ ਕੋਠੀਆਂ ਦੀ ਰੈਨੋਵੇਸ਼ਨ ਲਈ ਕਿੰਨਾ, ਨਵੀਆਂ ਕਾਰਾਂ ਲਈ ਕਿੰਨਾ, ਹੋਰ ਜਿਹੜੇ ਸੁੱਖ ਸਾਧਨਾਂ ਲਈ ਵਰਤਿਆ ਗਿਆ ਉਹਦਾ ਹਿਸਾਬ ਦਿਓ ਪੰਦਰਾਂ ਤੱਕ। ਇਸ ਗੱਲ ਦੀ ਮੈਂ ਸ਼ਲਾਘਾ ਕਰਦਾ ਕਿ ਹਾਈ ਕੋਰਟ ਦੇ ਇੰਟਰਵੀਨ ਕੀਤਿਆਂ ਸ਼ਾਇਦ ਪੰਜਾਬ ਦਾ ਕੋਈ ਭਲਾ ਹੋ ਜਾਏ, ਕਿਉਂਕਿ ਹੈਲਥ ਅਵੇਅਰਨੈਸ ਸਕੀਮ ਤੋਂ ਅੱਗੇ ਜਿਹੜੇ ਪੈਸੇ ਮਿਲਣੇ ਸੀ ਇਹਨਾਂ ਨੇ, ਉਹ ਇਹਨਾਂ ਨੇ ਆਮ ਆਦਮੀ ਕਲੀਨਿਕ ਦਾ ਨਾਮ ਰੱਖ ਕੇ ਉਹ ਪੈਸਿਆਂ ਦੀ ਗ੍ਰਾਂਟ ਵੀ ਰੋਕ ਲਈ। ਤੀਸਰੀ ਤੇ ਜਿਹੜੀ ਸਭ ਤੋਂ ਜ਼ਰੂਰੀ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਲੋਕ ਰਾਜ ਦਾ ਨਾਅਰਾ ਦਿੱਤਾ, ਪਰ ਲੋਕ ਰਾਜ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਚੁਹੱਤਰਵੀਂ ਕਨਸਟੀਟਿਊਸ਼ਨਲ ਅਮੈਂਡਮੈਂਟ ਤੋਂ ਬਾਅਦ ਇਹ ਕਲੀਅਰ ਸੀ ਕਿ ਕੋਈ ਵੀ ਸਰਕਾਰ ਸੱਤਾ 'ਚ ਹੋਵੇ, ਉਹ ਲੋਕਲ ਬਾਡੀਜ਼ ਨੂੰ ਛੇ ਮਹੀਨੇ ਤੋਂ ਵੱਧ ਭੰਗ ਨਹੀਂ ਰੱਖ ਸਕਦੀ, ਨਹੀਂ ਰੱਖ ਸਕਦੀ। ਉਹ ਜੇ ਰੱਖੂਗੀ ਤਾਂ ਉਹਨੂੰ ਕਨਸਟੀਟਿਊਸ਼ਨਲ ਬ੍ਰੇਕ ਡਾਊਨ ਕਿਹਾ ਜਾਊਗਾ, ਜਿਹਦੇ ਨਾਲ ਸੈਂਟਰ ਗਵਰਨਮੈਂਟ ਕੋਲ ਅਖਤਿਆਰਾਤ ਸੀ ਕਿ ਸੈਂਟਰ ਦੀ ਸਰਕਾਰ ਸਿੱਧੀ ਸੂਬੇ ਦਾ ਰਾਜ ਸੰਭਾਲ ਸਕਦੀ ਹੈ। ਤੇਈ ਮਾਰਚ ਦੋ ਹਜ਼ਾਰ ਤੇਈ ਨੂੰ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੀ ਮਿਆਦ ਪੁੱਗ ਚੁੱਕੀ ਹੈ। ਤੇਈ ਸਤੰਬਰ ਨੂੰ ਡੇਢ ਸਾਲ ਹੋ ਗਿਆ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਟੁੱਟੀ ਨੂੰ। ਇਹਦਾ ਜਵਾਬ ਪੰਜਾਬ ਦੀ ਸਰਕਾਰ ਲੋਕਾਂ ਨੂੰ ਕੀ ਦੇਊਗੀ? ਕਿਉਂ ਨਹੀਂ ਲੋਕਾਂ ਦੇ ਜਿਹੜੇ ਹੱਕ ਨੇ ਲੋਕਲ ਬਾਡੀਜ਼ ਨੂੰ ਇਲੈਕਟਿਡ ਰਿਪਰੈਜ਼ੈਂਟੇਟਿਵਸ ਵੱਲੋਂ ਮੈਨੇਜ ਕਰਨ ਦੇ, ਉਹ ਕਿਉਂ ਖੋਹੇ ਗਏ? ਕੀ ਆਮ ਆਦਮੀ ਪਾਰਟੀ ਦਾ ਇਹੀ ਨਾਅਰਾ ਸੀ ਕਿ ਲੋਕ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾਵੇ, ਲੋਕਾਂ ਕੋਲ ਉਹਨਾਂ ਨੂੰ ਆਪਣੇ ਅਦਾਰੇ ਚਲਾਉਣ ਦਾ ਹੱਕ ਖੋਹਿਆ ਜਾਵੇ?
ਤੇ ਆ ਜਿਹੜੀਆਂ ਪੰਚਾਇਤ ਚੋਣਾਂ 'ਚ ਜਿਹੜਾ ਸਭ ਤੋਂ ਵੱਡਾ ਹੈਰਾਨੀ ਵਾਲੀ ਗੱਲ ਇਹ ਹੈ, ਪਿੰਡਾਂ 'ਚ ਸਾਡੇ ਅੱਗੇ ਕਹਾਣ ਮਸ਼ਹੂਰ ਸੀ, ਕਹਿੰਦੇ ਅੱਸੂ 'ਚ ਜੱਟ ਦੀ ਮਾਂ ਵੀ ਮਰ ਜੇ ਤੇ ਭੜੋਲੇ ਸੁੱਟ ਦਿੰਦਾ ਸੀਗਾ ਕਿ ਉਹਦੇ ਕੋਲ ਟਾਈਮ ਨਹੀਂ ਸੀ ਹੁੰਦਾ ਸਸਕਾਰ ਦਾ।
ਅੰਗ ਵਿੱਚ ਝੋਨਾ
ਪਹਿਲੀ ਤੋਂ ਆਫੀਸ਼ੀਅਲੀ ਝੋਨੇ ਦੀ ਵਢਾਈ ਦਾ ਕੰਮ ਸ਼ੁਰੂ ਹੋਣਾ, ਜਿਹੜਾ ਪੰਜਾਬ 'ਚ ਦਸ ਦਿਨ ਲੇਟ ਚੱਲ ਰਿਹਾ, ਦਸ ਤਰੀਕ ਦੇ ਨੇੜੇ ਜਾ ਕੇ ਸ਼ੁਰੂ ਹੋਊਗਾ। ਬਾਰਾਂ ਤਰੀਕ ਦਾ ਦੁਸਹਿਰਾ, ਤਿਉਹਾਰਾਂ ਦਾ ਮਹੀਨਾ, ਫਿਰ ਕਣਕ ਦੀ ਬਿਜਾਈ, ਆਲੂਆਂ ਦੀ ਬਿਜਾਈ, ਸਾਰੀਆਂ ਹਾੜ੍ਹੀ ਦੀਆਂ ਫਸਲਾਂ ਦੀ ਬਿਜਾਈ ਹੋਣੀ ਹੈ। ਤੇ ਪੰਜਾਬ ਦੀ ਸਰਕਾਰ ਨੂੰ ਇਹ ਵੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਪਊਗਾ ਕਿ ਇਹਨਾਂ ਨੇ ਆਹ ਦਿਨਾਂ ਵੋਟਾਂ ਲਈ ਤਾਂ ਰੱਖਿਆ ਕਿ ਵੋਟ ਪਰਸੈਂਟੇਜ ਨਾ ਭੁਗਤੇ ਤੇ ਥੋੜ੍ਹੇ ਜਿਹੇ ਗਿਣਤੀ ਦੇ ਲੋਕਾਂ ਤੋਂ ਆਪਣੇ ਹੱਕ ਦੇ ਫੈਸਲੇ ਲੈ ਕੇ ਉਹ ਕਹਿ ਦੇਣ ਕਿ ਅਸੀਂ ਜਿਹੜਾ ਹੈਗਾ ਡੈਮੋਕ੍ਰੇਸੀ ਦੀ ਫਾਊਂਡੇਸ਼ਨ ਬੜੀ ਤਕੜੀ ਕਰ ਦਿੱਤੀ। ਇਹਦੇ ਲਈ ਪਹਿਲਾਂ ਕਰਾਉਣੀਆਂ ਚਾਹੀਦੀਆਂ ਸੀ, ਨਹੀਂ ਕਰਾਈਆਂ। ਚਲੋ ਹੁਣ ਇੱਕੋ ਮੰਗ ਹੈ ਅਕਾਲੀ ਦਲ ਦੀ ਕਿ ਘੱਟੋ ਘੱਟ ਘੱਟੋ ਘੱਟ ਤੁਸੀਂ ਚੋਣ ਦੇ ਪੋਲਿੰਗ ਆਵਰਸ ਵਧਾ ਦਿਓ, ਤਾਂ ਕਿ ਅਰਲੀ ਮਾਰਨਿੰਗ ਵੀ ਕਿਸਾਨ ਖੇਤ ਤੋਂ ਜਾਣ ਪਹਿਲਾਂ ਵੀ ਜਾ ਵੋਟ ਪਾ ਸਕੇ ਤੇ ਸ਼ਾਮ ਨੂੰ ਵੀ ਲੇਟ ਕਰ ਦਿਓ ਤਾਂ ਕਿ ਉਹ ਵੋਟ ਕੰਮ ਤੋਂ ਆ ਕੇ ਪਾ ਸਕੇ।
ਹੁਣ ਚਾਰ ਵਜੇ ਹੈ।
ਜਿਹੜਾ ਅੱਠ ਤੋਂ ਚਾਰ ਰੱਖਿਆ, ਇਹ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਪੋਲਿੰਗ ਟਾਈਮ ਚਾਹੀਦਾ ਹੈ। ਇਹ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਕਿ ਕੋਈ ਵੀ ਇਲੈਕਸ਼ਨ ਫ੍ਰੀ ਐਂਡ ਫੇਅਰ ਨਹੀਂ ਹੋ ਸਕਦੀ ਜਿੰਨਾ ਚਿਰ ਉਹਦੇ ਵਿੱਚ ਲੋਕਾਂ ਦੀ ਓਵਰਵੈਲਮਿੰਗ ਪਾਰਟਿਸਿਪੇਸ਼ਨ ਨਾ ਹੋਵੇ। ਤੁਹਾਡਾ ਕੰਮ ਦੇ ਸੀਜ਼ਨ ਵਿੱਚ ਇਹਨੂੰ ਇਲੈਕਸ਼ਨ ਦਾ ਰੱਖਣਾ, ਉਸ ਤੋਂ ਬਾਅਦ ਇਲੈਕਸ਼ਨ ਦੇ ਟਾਈਮਿੰਗਸ ਐ ਰੱਖਣੇ, ਇੱਕ ਕਲੀਅਰ ਮੈਸੇਜ ਹੈ ਕਿ ਸੂਬੇ ਦੀ ਸਰਕਾਰ ਲੋਕ ਰਾਜ ਦੀ ਹੱਤਿਆ ਕਰ ਰਹੀ ਹੈ, ਡੈਮੋਕ੍ਰੇਸੀ ਦੀਆਂ ਨੀਹਾਂ ਨੂੰ ਤਕੜਾ ਕਰਨ ਦੀ ਥਾਂ ਉਹਨਾਂ ਨੂੰ ਉਜਾੜ ਰਹੀ ਹੈ। ਇਹ ਵੀ ਮੰਗ ਕਰਾਂਗੇ। ਤੋ ਇਹ ਆ ਬੇਨਤੀਆਂ ਲਈ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ। ਆਖਿਰ 'ਚ ਮੈਂ ਫੇਰ ਕਹਿਣਾ, ਮੈਂ ਬੀਜੇਪੀ ਨੂੰ ਵੀ ਕਹਿਣਾ, ਮੈਂ ਆਰਐਸਐਸ ਨੂੰ ਵੀ ਕਹਿਣਾ, ਹੋ ਸਕਦਾ ਤੁਹਾਨੂੰ ਟੈਂਪਰੇਰੀ ਗੇਨ ਹੋ ਜਾਣ ਮਿਨੋਰਟੀਜ਼ ਦੇ ਇੰਸਟੀਟਿਊਸ਼ਨ ਤੇ ਕਬਜ਼ਾ ਕਰਨ ਲਈ, ਰੀਜਨਲ ਪਾਰਟੀਆਂ ਦੇ ਵਿੱਚ ਡਿਸਇੰਟੈਗ੍ਰੇਸ਼ਨ ਕਰਨ ਲਈ, ਪਰ ਇਹ ਗੇਮ ਲੌਂਗ ਰਨ ਵਿੱਚ ਨਾ ਸੂਬੇ ਦੇ ਹਿੱਤ ਵਿੱਚ ਆ, ਨਾ ਇਹ ਦੇਸ਼ ਦੇ ਹਿੱਤ ਵਿੱਚ ਆ, ਨਾ ਇਹ ਸਿੱਖ ਕਮਿਊਨਿਟੀ ਦੇ ਹਿੱਤ ਵਿੱਚ ਆ। ਤੇ ਮੈਂ ਉਹ ਵੀਰਾਂ ਨੂੰ ਬਿਲਕੁਲ ਸਿੱਧਾ ਸਵਾਲ ਕਰੂੰਗਾ ਕਿ ਉਹ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ, ਤੁਸੀਂ ਜਰਾ ਹੁਣ ਸਹੁੰ ਖਾ ਕੇ ਕਹਿ ਦਿਓ ਕਿ ਤੁਸੀਂ ਬੀਜੇਪੀ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਹੈ, ਆਰਐਸਐਸ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਹੈ। ਤੁਹਾਡੇ ਛੇ ਬੰਦੇ ਜਿਹੜੇ ਲੀਡਰਸ ਤੁਹਾਡੇ ਨਾਲ ਮੈਟਰ ਕਰਦੇ ਨੇ, ਛੇ ਦੇ ਛੇ ਬੀਜੇਪੀ ਨਾਲ ਲੱਤ ਪੱਥ ਨਹੀਂ। ਚੰਦੂਮਾਜਰਾ ਤੇ ਬਰਨਾਲਾ ਤਾਂ ਬੈਠੇ ਨੇ ਨਾਲ, ਠੀਕ ਹੋ ਗਿਆ। ਉਸ ਤੋਂ ਬਾਅਦ ਰੱਖੜਾ ਸਾਹਿਬ ਅਮਰੀਕਾ ਜੱਫੀਆਂ ਪਾਏ, ਚਾਰ ਹੋ ਗਏ। ਮਲੂਕਾ ਸਾਹਿਬ ਦੀ ਡਾਟਰ ਇਨ ਲਾਅ ਉਹਨਾਂ ਦੀ ਕੈਂਡੀਡੇਟ ਬਣ ਗਈ, ਉਹ ਹੋ ਗਏ। ਤੁਹਾਡੇ ਚੋਂ ਕਿਹੜਾ ਲੀਡਰ ਹੈ? ਬੀਬੀ ਜੀ ਲਾਲਪੁਰਾ ਸਾਹਿਬ ਦੇ ਕਹਿਣ ਤੇ ਚੋਣ ਲੜ ਹਲੇ। ਦੱਸੋ, ਢੀਂਡਸਾ ਸਾਹਿਬ ਉਹਨਾਂ ਦੇ ਨਾਲ ਅਕਾਲੀ ਦਲ ਲਹਿਦਾ ਬਣਾ ਕੇ, ਅਕਾਲੀ ਦਲ ਦਾ ਪਿੱਠ ਛੁਰਾ ਮਾਰਨ ਦੀ ਕੋਸ਼ਿਸ਼ ਕਰਕੇ ਫਿਰ ਹਾਰ ਮੰਨ ਕੇ ਨਾਲ ਆਏ ਤੇ ਫਿਰ ਮਜਬੂਰੀ ਵਿੱਚ ਜਾਣਾ ਪਿਆ। ਕਿ ਤੁਹਾਡੇ ਚੋਂ ਪੰਥਕ ਕੌਣ ਆ ਤੇ ਤੁਹਾਡਾ ਏਜੰਡਾ ਕੀ ਹੈ? ਤੇ ਤੁਸੀਂ ਬੀਜੇਪੀ ਨਾਲ ਯਾਰੀ ਪਾਉਣ ਤੋਂ ਪਹਿਲਾਂ ਸ਼ਰਤ ਕਿਹੜੀ, ਮੰਗ ਕਿਹੜੀ ਮਨਵਾਈ ਹੈ? ਪੰਜਾਬ ਦਾ ਕੀ ਭਲਾ ਕੀਤਾ? ਸਿਰਫ ਇਸ ਤੋਂ ਬਿਨਾਂ ਕਿ ਤੁਸੀਂ ਦਿੱਲੀ ਗੁਰਦੁਆਰਾ ਤੇ ਨਜਾਇਜ਼ ਕਬਜ਼ਾ, ਹਰਿਆਣਾ ਦੀ ਇਲੀਗਲ ਬਣੀ ਕਮੇਟੀ, ਤਖਤਾਂ ਤੇ ਉਹਨਾਂ ਦੇ ਨਜਾਇਜ਼ ਕਬਜ਼ੇ ਦੀ ਪ੍ਰੋੜਤਾ ਕਰਨ ਤੋਂ ਬਿਨਾਂ ਤੁਸੀਂ ਹੋਰ ਕੀ ਕੀਤਾ? ਸੋ ਇਹ ਮੇਰੀਆਂ ਬੇਨਤੀਆਂ।
ਗਰੇਵਾਲ ਸਾਹਿਬ, ਜਿਹੜੇ ਤੁਹਾਡੇ ਡੇਰਾ ਡੇਰਿਆਂ ਦੇ ਮੁਖੀ ਨੇ, ਆਪਣੇ ਕਈ ਪੰਥਕ ਡੇਰੇ ਵੀ ਨੇ, ਕਈ ਮਤਲਬ ਪੰਥ ਤੋਂ ਬਾਹਰ ਦੇ ਡੇਰੇ ਵੀ ਨੇ, ਉਹ ਸਾਰੇ ਮੋਦੀ ਦੀ ਚੌਂਕੀ ਭਰਦੇ ਨੇ, ਸਾਰੇ ਮੋਦੀ ਕੋਲ ਜਾ ਰਹੇ ਨੇ। ਕੀ ਇਹ ਮਤਲਬ ਇਹ ਵੀ ਆਪਣੇ ਵਾਸਤੇ ਦਾ ਇੱਕ ਘਾਟੇ ਦਾ ਸੌਦਾ ਮੰਨਦੇ ਹੋ ਕਿ ਪੰਜਾਬ ਵਾਸਤੇ?
ਦੇਖੋ ਮੁੱਲਾਂਪੁਰੀ ਜੀ, ਜਿਹੜਾ ਪੰਥਕ ਪਹਿਰਾਵਾ ਪਾ ਸਕਦਾ, ਜਿਹੜਾ ਪੰਥਕ ਦਿਲੋਂ ਆ, ਉਹ ਕੋਈ ਮੋਦੀ ਦੇ ਨਾਲ ਹੱਥ ਨਹੀਂ ਮਿਲਾ ਸਕਦਾ, ਕਿਉਂਕਿ ਜਿਹੜੀ ਸੋਚ ਮਿਨੋਰਟੀਜ਼ ਨੂੰ ਕ੍ਰਸ਼ ਕਰਨ ਲਈ ਲੱਗੀ ਹੋਈ ਹੈ।
ਨਹੀਂ, ਆ ਤੁਹਾਡੇ ਨਾਨਕਸਰ ਵਾਲੇ ਬਾਬਾ ਜੱਥਾ ਜੀ, ਮੈਂ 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 ਲੈਣਾ ਮੈਂ ਲੈਣਾ ਸਭ ਜੱਥਾ ਗਏ,
ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਮੈਂ ਕਿਸੇ ਦਾ ਨਹੀਂ ਲੈਣਾ। ਮੈਂ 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 ਇਹ ਕਹਿਣਾ, ਇੱਕ ਵਾਢਿਓ ਜਿਹੜਾ ਵੀ ਜਿਹੜਾ ਜਿਹੜਾ ਵੀ ਆਰਐਸਐਸ ਤੇ ਬੀਜੇਪੀ ਦੇ ਆਖੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੇ ਵਾਯੂ ਮੰਡਲ ਦਾ ਆਨੰਦ ਮਾਣ ਰਿਹਾ, ਉਹ ਪੰਥ ਵਿਰੋਧੀ ਹੋਊਗਾ ਤੇ ਪੰਜਾਬ ਵਿਰੋਧੀ ਹੋਊਗਾ, ਜਿਹੜਾ ਯਾਰੀ ਆਰਐਸਐਸ ਤੇ ਬੀਜੇਪੀ ਨਾਲ ਪੁਗਾਊਗਾ।
ਰਾਧਾ ਸਵਾਮੀ ਜੀ ਗਏ ਆ, ਲੱਖੇ ਵਾਲੇ ਗਏ ਆ, ਨਹੀਂ ਢਿੱਲੋਂ ਸਾਹਿਬ ਵੀ ਗਏ ਨੇ, ਆਪਣੇ ਸਾਰੇ ਗਏ ਨੇ, ਹੁਣ ਵੀ ਜਾ ਕੇ ਆਏ ਨੇ।
ਦੇਖੋ, ਮੈਂ ਤਾਂ ਤੁਹਾਨੂੰ ਕਿਹਾ A to Z, ਮੈਂ ਇਹਦੇ 'ਚ ਐਕਸੈਪਸ਼ਨ ਨਹੀਂ ਕੋਈ ਕਿ ਜੇ ਮੈਂ ਉਹਨਾਂ ਨਾਲ ਯਾਰ। ਹਾਂ, ਪੰਜਾਬ ਦੇ ਮੁੱਖ ਮੁੱਦੇ ਨੇ ਜਿਹੜੇ ਪੰਜਾਬ ਦੀਆਂ ਪੈਂਡਿੰਗ ਇਸ਼ੂ ਦਾ, ਸਾਡੀ ਹੁਣ ਵੀ ਗੱਲ ਸੀ ਉਹਨਾਂ ਨਾਲ, ਹੁਣ ਫੇਰ ਦੁਹਰਾਉਂਦੇ ਆ। ਅਸੀਂ ਪੰਜ ਸ਼ਰਤਾਂ ਵੋਟਾਂ ਵੇਲੇ ਰੱਖੀਆਂ ਸੀ, ਉਹ ਸਾਡੀਆਂ ਉਸੇ ਤਰ੍ਹਾਂ ਕਾਇਮ ਆ। ਹਰਿਆਣਾ ਕਮੇਟੀ ਤੋੜੀ ਜਾਵੇ, ਸ਼੍ਰੋਮਣੀ ਕਮੇਟੀ ਬਹਾਲ ਕੀਤੀ ਜਾਵੇ, ਲੈਜਿਸਲੇਚਰ ਬਣਾ ਕੇ ਗੁਰਦੁਆਰਿਆਂ ਦੇ ਵਿੱਚ ਬੀਜੇਪੀ ਦਾ ਪ੍ਰਬੰਧ ਖਤਮ ਕੀਤਾ ਜਾਵੇ, ਸਿੱਖਾਂ ਨੂੰ ਆਪਣੇ ਨੁਮਾਇੰਦੇ ਚੁਣਨ ਦਾ ਹੱਕ ਹੋਵੇ, ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ, ਜਿਹੜੇ ਜ਼ਿਮੀਂਦਾਰਾਂ ਦੇ ਨਾਲ ਟੇਬਲ ਤੇ ਬੈਠ ਕੇ ਜਿਹੜੇ ਉਹਨਾਂ ਦੇ ਲਮਕ ਰਹੇ ਸੀਰੀਅਸ ਮਸਲੇ ਨੇ, ਉਹਨਾਂ ਤੇ ਫੈਸਲਾ ਕੀਤਾ ਜਾਵੇ। ਪੰਜਾਬ ਦੇ ਨਾਲ ਹੋਏ ਅਨਿਆਏ, ਭਾਵੇਂ ਉਹ ਹੈੱਡਵਰਕਸ ਹੈ, ਭਾਵੇਂ ਉਹ ਚੰਡੀਗੜ੍ਹ ਹੈ, ਭਾਵੇਂ ਪੰਜਾਬੀ ਬੋਲਦੇ ਇਲਾਕੇ ਨੇ, ਪੰਜਾਬ ਦੇ ਪਾਣੀ ਨੇ, ਉਹਨਾਂ ਬਾਰੇ ਜੇ ਗੱਲਾਂ ਮੁਕਾਉਣਗੇ, ਸਾਨੂੰ ਉਹਨਾਂ ਦੇ ਨਾਲ ਹੱਥ ਮਿਲਾਉਣ ਤੋਂ ਕੋਈ ਇਨਕਾਰ ਨਹੀਂ। ਪਰ ਜੇ ਉਹ ਕਹਿਣ ਕਿ ਵੱਢ ਕੇ ਕਰ ਲਾਂਗੇ, ਫਿਰ ਨਹੀਂ ਹੋਣਾ।
ਅੱਜ ਪੈਂਤੀ ਲੱਖ ਦੀ ਸਿੱਖ ਬੈਠਾ ਗਾ ਆਪਣੇ ਹਰਿਆਣੇ ਵਿੱਚ ਵੋਟਾਂ ਦੇ ਵਿੱਚ, ਅੱਜ ਛੇ ਦਿਨ ਬਾਕੀ ਨੇ, ਸੱਤ ਦਿਨ, ਉੱਥੇ ਤੁਹਾ- ਤੁਹਾਡੀ ਵੀ ਪਾਰਟੀ ਆਪਣੀ ਸਪੋਰਟ ਕਰ ਰਹੀ ਹੈ, ਆਪਾਂ ਕਿਹਦੀ ਮਦਦ ਕਰ ਰਹੇ ਕਿਹਦੀ?
ਉੱਥੋਂ ਦੇ ਸਿੱਖਾਂ ਤੇ ਛੱਡ ਉਹਨਾਂ ਦੇ ਸਿੱਖਾਂ ਉਹਨਾਂ ਦੇ ਸਿੱਖਾਂ ਤੇ ਛੱਡਦਾ ਕਿ ਦੁਸ਼ਮਣ ਦੀ ਪਹਿਚਾਣ ਕਰ ਲਈ ਜਾਵੇ ਤੇ ਜੇ ਤੋਂ ਖਤਰਾ ਨਹੀਂ ਤੁਹਾਡੀ ਹੋਂਦ ਨੂੰ, ਉਹਦੇ ਜਿਹਦੇ ਨਾਲ ਵੀ ਤੁਹਾਨੂੰ ਚੰਗਾ ਲੱਗਦਾ ਆਪਣਾ ਨਾਂ ਲਿਆ ਜਾਵੇ।
ਤਾਂ ਵਡਾਲਾ ਜੀ ਨੇ ਜਲੰਧਰ 'ਚ ਇੱਕ
ਜੇਕਰ ਜੇਕਰ ਉੱਥੇ ਜੇ ਕਾਂਗਰਸ ਪਾਰਟੀ ਨੂੰ ਉਹਨਾਂ ਨੇ, ਜੇ ਕਾਂਗਰਸ ਪਾਰਟੀ ਦੀ ਬਹੁਮਤ ਬਣ ਗਈ ਜਾਂ ਸਰਕਾਰ ਆ ਗਈ,
ਦੇਖੋ, ਬਹੁਮਤ ਤਾਂ ਪੰਜਾਬ 'ਚ ਵੀ ਬਣ ਗਈ, ਫੈਸਲਾ ਕੋਈ ਵੀ ਲੈ ਲੇ ਮਜਬੂਰੀ ਨੂੰ।
ਉਹ ਤਾਂ ਚਲੋ ਫਿਰ ਤਾਂ ਇਹਦਾ ਇੱਕ ਹਵਾ ਸੀ ਦਾ ਇੱਥੇ ਲੋਕਾਂ ਨੇ ਹਵਾ ਦੇ ਬਹਿਸ ਪਾਉਣਾ।
ਦੇਖੋ, ਮੈਂ ਤੁਹਾਨੂੰ ਗੱਲ ਦੱਸਾਂ, ਆਊਟਸਾਈਡ ਸੂਬੇ ਵਾਲੇ ਸਿੱਖਾਂ ਦੀ ਮੇਰੀ ਅੱਜ ਵੀ ਗੱਲ ਸੁਣ ਲਓ।
ਜੰਮੂ ਵੀ ਆਪਣਾ ਹੀ ਹਾਲ।
ਕਮੇਟੀਆਂ ਵੀ ਚਾਰ ਬਣ ਗਈਆਂ, ਪਰ ਅੱਜ ਵੀ ਜਦ ਮਸਲਾ ਪੰਥ ਦਾ ਉੱਠਦਾ, ਗੱਲ ਸ਼੍ਰੋਮਣੀ ਕਮੇਟੀ ਕੋਲ ਆਉਂਦੀ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਆਉਂਦੀ ਹੈ। ਆਵਾਜ਼ ਪੰਥ ਤੇ ਪੰਜਾਬ ਦੀ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਸਿੱਖਾਂ ਦੀ ਪਰੰਪਰਾ ਦੇ ਮੁਤਾਬਕ ਸਰਵ ਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ। ਕੋਈ ਵੀ ਮੁੱਦਾ ਉੱਠਦਾ, ਉੱਥੇ ਆਉਂਦਾ। ਬਾਹਰ ਵਾਲੇ ਲੋਕ ਪੋਲੀਟੀਕਲ ਕੰਪਲਸ਼ਨ ਹੇਠ ਜੇ ਕੋਈ ਫੈਸਲਾ ਲੈਂਦੇ ਨੇ, ਉਹ ਉਹਨਾਂ ਦਾ ਫੈਸਲਾ, ਉਹਨੂੰ ਕਿਸੇ ਤਰ੍ਹਾਂ ਵੀ ਅਕਾਲੀ ਦਲ ਕੰਡੋਨ ਨਹੀਂ ਕਰਦਾ। ਹਾਂਜੀ।
ਜਲੰਧਰ 'ਚ ਗੁਰੂ ਪ੍ਰਤਾਪ ਵਡਾਲਾ ਜੀ ਨੇ ਐਲਾਨ ਕੀਤਾ ਹੈ ਕਿ ਅਕਾਲੀ ਦਲ ਸੁਧਾਰ ਲਹਿਰ ਚਲਾਵਾਂਗੇ, ਤੇ ਇਸ ਤਰ੍ਹਾਂ ਉਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਕਿਸੇ ਵੀ ਪਾਰਟੀ ਨੂੰ ਸਪੋਰਟ ਨਹੀਂ ਹੈ। ਚੰਦੂਮਾਜਰਾ ਜੀ ਤੇ ਬਰਨਾਲਾ ਦਾ ਦੌਰਾ ਸੀਗਾ, ਉਹ ਨਿੱਜੀ ਸੀਗਾ।
ਨਿੱਜੀ ਪੋਲੀਟੀਕਲ ਆਦਮੀ ਦਾ ਕੀ ਹੁੰਦਾ ਜੀ? ਜੇ ਉਹ ਜਾ ਕੇ ਵੋਟ ਬੀਜੇਪੀ ਲਈ ਮੰਗਦੇ ਨੇ ਤੇ ਚੰਦੂਮਾਜਰਾ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਕਹਿੰਦੇ ਆ ਕਿ ਉਹ ਆਪਣੇ ਸੈਂਟਰ ਦੇ ਵਿੱਚ ਪ੍ਰਭਾਵ ਨੂੰ ਯੂਜ਼ ਕਰਕੇ ਇਹਨੂੰ ਤੁਸੀਂ ਜਿਤਾਓ, ਮੈਂ ਵਜ਼ੀਰ ਬਣਾ ਦੂੰਗਾ। ਜੇ ਤੁਹਾਨੂੰ ਨਹੀਂ ਸੁਣੀ ਤਾਂ ਮੈਂ ਸੁਣਾ ਦਿੰਦਾ ਉਹਨਾਂ ਦੀ ਵੀਡੀਓ, ਮੈਂ ਸੁਣਾ ਦਿੰਦਾ।
ਉਹਨਾਂ ਨੇ ਕਲੇਮ ਕੀਤਾ ਜੀ।
ਤੁਸੀਂ ਜੀ ਤੁਸੀਂ ਮੰਗ ਕੀਤੀ ਆ ਸਰ, ਤੁਸੀਂ ਮੰਗ ਕੀਤੀ ਆ
ਕੀ ਕਲੇਮ? ਮੈਂ ਤਾਂ ਤੁਹਾਨੂੰ ਦੱਸਦਾ, ਕਲੇਮ ਤਾਂ ਦੱਸੋ ਨਾ। ਮੈਂ ਫੇਰਾ ਬਗਾਨਿਆਂ ਨਾਲ ਤੇ ਕਹੀ ਜਾਵਾਂ ਮੈਂ ਪਤੀ ਵਰਤਾ, ਇਹ ਕਦੇ ਹੋ ਜੂਗੀ ਗੱਲ?
ਮੰਤਰੀ ਸਾਹਿਬ ਗ੍ਰੰਥ, ਤੁਸੀਂ ਮੰਗ ਕੀਤੀ ਹੈ ਉਹ ਜਿਹੜਾ ਮੈਡੀਕਲ ਤੌਰ ਤੇ ਜਿਹੜਾ ਲక్ష్ਮਣ ਪੈਸੇ ਨੇ ਉਹ ਨਹੀਂ ਆ ਰਹੇ ਜਾਂ ਸੈਂਟਰ ਦੀ
ਦੱਸੋ। ਨਹੀਂ ਆ ਰਹੇ ਆ, ਸੈਂਟਰ ਦੇ ਸੱਠ ਪੈਸੇ ਆ ਰਹੇ ਆ। ਉਹ ਸੱਠ ਪੈਸੇ ਤਾਂ ਕੀ ਵੰਡਣੇ ਸੀਗੇ, ਆਪਣੇ ਵੀ ਚਾਲੀ ਪਰਸੈਂਟ ਨਹੀਂ ਪਾਏ ਤੇ ਉਹਨਾਂ ਦੇ ਸੱਠ ਵੀ ਖਾ ਲਏ।
ਹੁਣ ਮਤਲਬ ਮਤਲਬ ਜਿਹੜਾ ਇਲਾਜ ਆ ਬੰਦ ਹੋ ਜਾਊਗਾ। ਸਾਡਾ ਤਾਂ ਮੁੱਖ ਸਾਡਾ ਤਾਂ ਮੁੱਖ ਮੰਤਰੀ ਬਿਮਾਰ ਹੋ ਗਿਆ।
ਹੋ ਗਿਆ ਬੰਦ, ਉਹ ਉਹ ਬੰਦ ਹੋ ਗਿਆ ਇਲਾਜ, ਉਹਨਾਂ ਨੇ ਆਲਰੇਡੀ ਬੰਦ ਕਰਤਾ ਇਹ ਇਲਾਜ। ਤੁਹਾਨੂੰ ਇਹ ਪਤਾ ਕਿ ਹਾਈ ਕੋਰਟ ਨੇ ਅੱਜ ਡਾਇਰੈਕਸ਼ਨ ਜਿਹੜੀ ਦਿੱਤੀ ਆ, ਪੰਦਰਾਂ ਤਰੀਕ ਨੂੰ ਸਾਫ਼ ਹੋ ਜੂ, ਕ੍ਰਿਸਟਲ ਕਲੀਅਰ, ਕਿ ਇਹ ਤਿੰਨ ਸੌ ਪਚਵੰਜਾ ਕਰੋੜ ਆ ਜਿਹੜਾ ਇਹ ਕਿੱਥੇ ਲੱਗਿਆ।
ਹਾਂਜੀ, ਪੜ੍ਹੀ ਹੁਣ ਕਿੱਥੇ ਗਿਆ।
ਦੇਖੋ, ਅਫਸੋਸ ਇਹ ਹੈ ਕਿ ਮਾਮਲਾ ਹਾਈ ਕੋਰਟ 'ਚ ਉੱਠਣ ਤੋਂ ਬਾਅਦ ਵੀ ਸਰਕਾਰਾਂ ਰਫਾ ਦਫਾ ਕਰ ਰਹੀਆਂ ਨੇ। ਕਿੱਡਾ ਵੱਡਾ ਗੁਨਾਹ ਹੋਇਆ ਕਿ ਸੀਆਈਏ 'ਚ ਇੰਟਰਵਿਊ ਹੋਈ ਹੈ, ਕੀ ਕਾਰਵਾਈ ਉਹਤੇ?
ਮਤਲਬ ਫਿਰ ਇਹੀ ਕਿਹਾ ਜਾ ਸਕਦਾ ਨਾ ਕਿ ਗੈਂਗਸਟਰਾਂ ਨੂੰ ਸਰਕਾਰਾਂ ਪਾਲ ਰਹੀਆਂ ਨੇ।
ਪਰ ਨਹੀਂ।
ਪਹਿਲਾਂ ਮੁੱਕਰੇ ਕਿ ਪੰਜਾਬ 'ਚ ਨਹੀਂ ਹੋਇਆ, ਡੀਜੀਪੀ ਪ੍ਰਮੋਦ ਆਪਣੀ ਰਿਪੋਰਟ ਦਿੰਦੇ ਨੇ ਹੋਇਆ, ਉਹ ਗੱਲ ਸਾਹਮਣੇ ਆਉਣ ਤੋਂ ਬਾਅਦ ਕਾਰਵਾਈ ਕੀ ਹੈ? ਕੁਛ ਨਹੀਂ। ਇਹਦਾ ਮਤਲਬ ਇਹ ਤਾਂ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਕਿ ਪੰਜਾਬ ਹੁਣ ਚਲਾ ਕੌਣ ਰਿਹਾ।
ਗਰੇਵਾਲ ਸਾਹਿਬ, ਇੱਕ ਡੀਜੀਪੀ ਵੱਲੋਂ ਰਿਵਿਊ ਮੀਟਿੰਗ ਰੱਖੀ ਗਈ ਹੈ ਆਪਣੇ ਜਿਹੜੇ ਸਿੰਗਰ ਹੈਗੇ ਨੇ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ। ਲੱਗਦਾ ਵਾ ਕਿ ਪਹਿਲਾਂ ਸਿੱਧੂ ਮੂਸੇਵਾਲਾ ਸਿਕਿਉਰਿਟੀ ਘਟਾਈ ਗਈ ਸੀ ਤਾਂ ਉਹਦੇ ਨਾਲ ਇੱਕ ਵੱਡਾ ਹਾਦਸਾ ਨਿਕਲ ਕੇ ਸਾਹਮਣੇ ਆਇਆ ਸੀ, ਤਾਂ ਇਹ ਦੁਬਾਰਾ ਵੀ ਹੋ ਸਕਦਾ?
ਨਹੀਂ, ਇੱਕ ਮੈਨੂੰ ਦੱਸਣ ਕਿ ਪਹਿਲਾਂ ਜਿਨ੍ਹਾਂ ਨੇ ਇਹ ਪ੍ਰੈਸ ਕਾਨਫਰੰਸ ਕਰਾਈ ਹੈ ਉਹਨਾਂ ਤੇ ਐਕਸ਼ਨ ਲੈਣਗੇ ਤਾਂ ਉਹਨਾਂ ਦੀ ਇਮਾਨਦਾਰੀ ਦਾ ਪਤਾ ਲੱਗੂਗਾ। ਨਹੀਂ, ਇਹ ਡਰਾਮੇਬਾਜ਼ੀ ਹੈ।
ਠੀਕ ਠੀਕ ਹੈ।